ਦੀ ਪ੍ਰੈਸ ਕਾਨਫਰੰਸ ਹੈ ਰਿਗਾਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਐਸਓ ਦਾ ਸੀਆਈਏ ਦੀ ਟੀਮ ਨੇ ਇੱਕ ਬਹੁਤ ਵਧੀਆ ਆਪਰੇਸ਼ਨ ਕੀਤਾ ਹੈ ਗੱਲ ਇਹ ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵਕ-ਵਕ ਥਾਵਾਂ ਤੇ ਆਪਾਂ ਜਿਹੜੀ ਹੈਗੀ ਨਾਕਾਬੰਦੀ ਕਰਦੇ ਸਾਡੀ ਇੱਕ ਸਪੈਸੀਫਿਕ ਨਾਕਾਬੰਦੀ ਸੀ ਜੀਟੀ ਆਪਰੇ ਨੈਸ਼ਨਲ ਹਾਈਵੇ ਤੇ ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੂਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾਰੀ ਸੀਗੀ ਅਸੀਂ ਉਹਨਾਂ ਨੂੰ ਚੈੱਕ ਕੀਤਾ ਉਹਦੇ ਵਿੱਚ ਸਾਨੂੰ ਲਗਭਗ 4 ਇਹ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇ ਹੈਗੇ ਅਸੀਂ ਪਾਪਾ ਜਿਹੜੀ ਸਾਨੂੰ ਸ਼ੱਕ ਹੋਇਆ ਜੀ ਉਹਦੇ ਚ ਅਸੀਂ ਪਾਪਾ ਉਹਦੀ ਚੈਕਿੰਗ ਕੀਤੀ ਹੈਗੀ ਉਹਨਾਂ ਨੂੰ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ ਉਹਨਾਂ ਤੇ ਇੱਕ ਗੁਸ਼ਵਨਜੀਤ ਗੁਸ਼ਵਨਜੀਤ ਸੀ ਉਹਦੇ ਨਾਲ ਆਵਾਜ਼ ਵੀ ਗੁਰਵੰਤ ਗੁਸ਼ੋਕ ਇਹਦੇ ਚ ਦੋ ਜਿਹੜੇ ਬੰਦੇ ਹੈਗੇ ਰਾਜਸਥਾਨੀ ਦੇ ਵਹਣ ਵਾਲੇ ਹੈਗੇ ਇੱਕ ਲੋਕੋ ਕਿਹਦਾ ਹੈਗਾ ਇੱਕ ਅੰਡੇ ਦਾ ਹੈਗਾ ਤੋ ਸਾਡੀ ਟੀਮ ਨੇ ਪੁੱਛਗਿੱਛ ਕੀਤੀ ਐਂਡ ਦੈਨ ਸ਼ੱਕ ਹੋਣ ਤੇ ਅਸੀਂ ਪਾਪਾ ਨੂੰ ਚੈੱਕ ਕੀਤਾ ਤੋ ਇਹਨਾਂ ਦੇ ਕੋਲ ਦੋ ਪਿਸਟਨਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ ਇੱਕ ਜਿਹੜੀ ਹੈਗੀ ਪੀਐਕਸ5 ਜਿਹੜੀ ਪਿਸਟਲ ਹੈਗੀ ਤੇ ਤੀ ਬੋਦੀ ਪਿਸਟਲ ਹੈ ਅਲੋਂਗ ਵਿਦ ਥੀ ਲਾਈਵ ਹਾਰਨ ਅਤੇ ਇੱਕ ਬੱਤੀ ਬੋਦੀ ਪਿਸਟਲ ਹੈਗੀ ਉਹਦੇ ਚ ਚਾਬ ਲਾਈਵ ਆਉਂਦਾ ਜੋ ਪਾਬੰਦ ਹੋਇਆਗੇ ਜਦੋਂ ਇਹਦਾ ਪਾਪਾ ਅਸੀਂ ਵੈਰੀਫਿਕੇਸ਼ਨ ਕੀਤਾ ਤਾਂ ਪਾਇਆ ਕਿਦਾ ਜਰਾ ਗੋਜਸ਼ਨਪ੍ਰੀਤ ਹੈਗਾ ਅ ਗੈਂਗਸਟਰ ਹੈਗਾ ਜੇਲ ਤੋਂ ਬਾਹਰ ਸੀ ਇਹਦੇ ਚ ਲਗਭਗ 25 ਮੁਕਦਮੇ ਜਿਹੜੇ ਹੈਗੇ ਮਰਡਰ ਦੇ ਅਟੈਂਪਟ ਮਰਡਰ ਦੇ ਸਨੈਚਿੰਗ ਦੇ ਐਨਡੀਪੀਐਸ ਅੱਡੇ ਜਿਹੜੇ ਵਸਤੇ ਹੈਗੇ ਤੋਂ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਨੰਬਰ 77 ਨੰਬਰ ਅਸੀਂ ਦਰਜ ਕੀਤੀ ਗਈ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਹੁਣ ਪਚਾ ਦਰਜ ਕਰਕੇ ਕੀ ਇਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛਗੀ ਚ ਅਸੀਂ ਕਰ ਰਹੇ ਹਾਂ ਕਿ ਇਹਨਾਂ ਦੇ ਹਾਈਵੇ ਤੇ ਆਲੇ ਦੁਆਲੇ ਕੋਮਨ ਦਾ ਕੀ ਮੋਟਿਵ ਸੀ ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਇੰਟੈਂਸ਼ਨ ਸੀ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਕਿ ਇਹਦੀ ਗੈਂਗਰ ਸਪੰਦਰ ਕਿੰਨੇ ਚਿਰ ਤੋਂ ਇਸ ਕੰਮ ਕੋਈ ਆ ਗੁਰਸ਼ਾਸ਼ਨ ਪੀਟਾ ਚਿਨੀ ਇਹਨੂੰ ਚਿਨੀ ਵੀ ਕਿਹਾ ਜਾਂਦਾ ਹੈਗਾ ਆ ਰਾਜਾ ਸੰਸੀਦਾ ਹੈਗਾ ਐ ਉੱਥੇ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਇੰਜਾਮ ਦਿੱਤੀ ਆ ਯਾਨੀ ਲਗਭਗ ਇਹਦੇ ਤੇ 25 ਬੱਚੇ ਜਿਹੜੇ ਹੈਗੇ ਦਰਜ ਹੈਗੇ ਬਾਕੀ ਇਹਦੇ ਜਿਹੜੀ ਬਾਕੀ ਸਾਰੀ ਚੀਜ਼ਾਂ ਅਸੀਂ ਨੂੰ ਚੈੱਕ ਕਰੇ ਹੈਗੇ ਕਿ ਕਿੰਨਾ ਦੇ ਨਾਲ ਰਿਲੇਟਡ ਹੈਗਾ ਕਿਤੇ ਕੇਸ ਤੇ ਵੰਟਡ ਹੈ ਜਾਂ ਨਹੀਂ ਹੈ ਕੋਈ ਕਿਹੜੀ ਕਿਹੜੀ ਵਾਰਦਾਤ ਹੈ ਪਹਿਲਾਂ ਇਹ ਬੋਲਦੇ ਆ ਉਹ ਸਾਰੀ ਅਸੀਂ ਇਹਦੀ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਨੂੰ ਮਾਰਨ ਲਿਆ ਹੈਗਾ ਤੇ ਮਾਰਨ ਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਦੇ ਦੇਖੋ ਜੀ ਖੁਲਾਸੇ ਵੱਡੇ ਹੋਣਗੇ ਦੇਖੋ ਜੀ ਅਸੀਂ ਪੂਆਫਰਟ ਜਿਹੜਾ ਇਹਦੇ ਚ ਕਰੇ ਹੈਗੇ ਬੜਾ ਜੋ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫਵੜ ਉਹ ਸਾਰੀ ਚੀਜ਼ਾਂ ਨੂੰ ਅਸੀਂ ਚੱਕਰ ਕੀਤਾ ਹੈ ਕਿੱਥੇ ਕਤਲ ਕੀਤਾ ਸੀ ਕਿਹੜਾ ਪਤਾ ਜੀ ਨਾ ਕਿਸੇ ਕੀਤਾ ਹੈ ਹਾਂਜੀ ਕਤਲ ਵੀ ਕੀਤੇ ਕਤਲ ਦੇ ਕੇਸ ਜੀ ਆਵੇ ਤਾਂ ਉਹ ਸਾਰੇ ਉਹ ਸਾਰੇ ਅੰਮ੍ਰਿਤਸਰ ਜਿਹੜੇ ਜ਼ਿਲ੍ਹੇ ਅੰਮ੍ਰਿਤਸਰ ਤੇ ਆਤੀ ਜਿਹੜੇ ਹੈਗੇ ਉਹਨਾਂ ਉਸ ਜ਼ਿਲ੍ਹੇ ਤੋਂ ਰਿਲੇਟਡ ਹੈ ਜੀ